ਕਿਉਂ ਜੀ, ਚੰਗਾ ਕੰਮ ਲੱਗਿਆ ਤੁਹਾਨੂੰ ਇਹ?
ਹਾਂਜੀ।
ਕਿੰਨੇ ਕੁ ਟਾਈਮ ਤੋਂ ਸ਼ੌਂਕ ਜਾਗਿਆ?
ਇਹ 7-8 ਮਹੀਨੇ ਹੋ ਗਏ।
7-8?
ਹਾਂਜੀ।
ਬਾਈ ਜੀ ਦੇ ਨਾਲ ਤੁਹਾਨੂੰ ਵੀ ਸ਼ੌਂਕ ਹੋ ਗਿਆ?
ਹਾਂਜੀ।
ਕੋਈ ਇਹ ਚੰਗੀਆਂ ਚੀਜ਼ਾਂ ਨੇ ਜਾਂ ਮਾੜੀਆਂ ਨੇ?
ਚੰਗੀਆਂ ਨੇ।
ਚੰਗੀਆਂ ਨੇ?
ਹਾਂਜੀ।
ਕੋਈ ਆਮਦਨ ਦੇ ਸਿਰੇ ਹੈ?
ਹਾਂਜੀ।
ਚੰਗਾ ਕੰਮ। ਭੁੱਲ ਗਿਆ ਸੀ। ਇਹ ਬੱਕਰੀ ਜੀ ਮੌਲਵੀ ਵਾਲੇ, ਇਸ ਬੱਕਰੀ ਨੇ ਇਨਾਮ ਜਿੱਤਿਆ ਜੀ।
ਦੂਜੇ ਨੰਬਰ।
ਕਿਉੜ ਘਾਰੀਆਂ।
ਮਿਲਖ ਪੰਚਾਇਤ ਚੌਂਕੀ।
ਮਿਲਖ ਪੰਚਾਇਤ ਚੌਂਕੀ, ਠੀਕ ਹੋ ਰਹੀ ਹੈ? ਮਿਲਖ ਪੰਚਾਇਤ ਚੌਂਕੀ। ਤੇ ਅਸੀਂ ਐਨ ਜਿੱਥੇ ਹਿਮਾਚਲ ਏਰੀਆ ਗੂੜਾ ਏਰੀਆ ਹੈ, ਐਨ ਗੂੜੀਆਂ ਪਹਾੜੀਆਂ ਦੇ ਵਿੱਚ ਅਸੀਂ ਰਵਿੰਦਰ ਜੀ ਦੇ ਘਰ ਪਹੁੰਚੇ ਹਾਂ ਤੇ ਜ਼ਿਲ੍ਹਾ ਸੰਗਰੂਰ ਤੋਂ, ਤਹਿਸੀਲ ਸੁਨਾਮ ਤੋਂ, ਪੰਜਾਬ ਤੋਂ ਆਏ ਹਾਂ। ਇਹ ਚਿੱਟੇ ਬੂਰ ਕੰਨੇ, ਬੂਰ ਕੰਨੇ ਬੱਚੇ ਤੇ ਡੱਬੇ ਲਾਲ ਡੱਬੇ, ਲਾਲ ਡੱਬੀਆਂ ਬੱਚੀਆਂ ਤੇ ਬੱਚੇ ਸਾਰੇ ਬਾਈ ਜੀ ਦੇ ਸੇਲ ਦੇ ਲਈ ਤਿਆਰ ਨੇ, ਕਿਉਂਕਿ ਕਈ ਮਹੀਨਿਆਂ ਦਾ ਮਿਹਨਤ ਕਰ ਰਿਹਾ ਵਿਚਾਰਾ, ਖੇਚਲਾ ਕਰ ਰਿਹਾ। ਇਹ ਕਹਿੰਦਾ ਬਾਈ ਰਾਜੂ ਜੀ ਹੁਣ ਵੇਚਣੇ ਨੇ। ਕੰਨਾਂ ਦਾ ਬਹੁਤ ਹਿਸਾਬ ਹੀ ਨਹੀਂ ਕੋਈ, ਚਿੱਟੀ ਅੱਖ, ਲੰਮਾ ਕੰਨ, ਫੁੰਗਲੀਆਂ ਵਾਲਾ, ਸੋਹਣੀਆਂ ਫੁੰਗਲੀਆਂ। ਅੱਛਾ।
ਬਿੱਲੇ ਬੜਨਾ ਸਾਫ ਸਾਫ ਸੁਥਰੀਆਂ ਰਹਿਣ।
ਸਾਫ ਸੁਥਰੀਆਂ ਰਹਿਣ।
ਜੀ, ਜੀ।
ਫਿਰ ਇਹਨਾਂ ਦੀ ਸਫਾਈ ਕਦ ਕਰਦੇ ਹੋ ਜੀ?
ਬਸ ਸਫਾਈ ਦਾ ਇਹਦੇ ਹਫ਼ਤੇ ਕੁ ਬਾਅਦ ਕਰਦੇ ਨੇ ਥੱਲੇਓਂ।
ਖੁਰਚਦੇ ਹੋ ਇਹਨਾਂ ਨੂੰ? ਜ਼ਿਲ੍ਹਾ ਕਾਂਗੜਾ, ਹਿਮਾਚਲ ਪ੍ਰਦੇਸ਼। ਤੇ ਆਪਣਾ ਨਾਮ ਕੀ ਹੈ ਜੀ?
ਰਵਿੰਦਰ ਸਿੰਘ।
ਰਵਿੰਦਰ, ਪਿੰਡ?
ਕਿਉੜ ਘਾਰੀਆਂ।
ਕਿਉੜ ਘਾਰੀਆਂ।
ਮਿਲਖ ਪੰਚਾਇਤ ਚੌਂਕੀ।
ਮਿਲਖ ਪੰਚਾਇਤ ਚੌਂਕੀ, ਠੀਕ ਹੋ ਰਹੀ ਹੈ? ਮਿਲਖ ਪੰਚਾਇਤ ਚੌਂਕੀ। ਤੇ ਅਸੀਂ ਐਨ ਜਿੱਥੇ ਹਿਮਾਚਲ ਏਰੀਆ ਗੂੜਾ ਏਰੀਆ ਹੈ, ਐਨ ਗੂੜੀਆਂ ਪਹਾੜੀਆਂ ਦੇ ਵਿੱਚ ਅਸੀਂ ਰਵਿੰਦਰ ਜੀ ਦੇ ਘਰ ਪਹੁੰਚੇ ਹਾਂ ਤੇ ਜ਼ਿਲ੍ਹਾ ਸੰਗਰੂਰ ਤੋਂ, ਤਹਿਸੀਲ ਸੁਨਾਮ ਤੋਂ, ਪੰਜਾਬ ਤੋਂ ਆਏ ਹਾਂ। ਇਹ ਸਾਤੋਂ ਇੱਕ ਵਾਰੀ ਬੱਕਰੀਆਂ ਲੈ ਕੇ ਆਏ ਤੇ ਬਹੁਤ ਵਧੀਆ ਕੁਆਲਿਟੀ ਦੀਆਂ, ਚੰਗੀਆਂ ਤੋਂ ਚੰਗੀਆਂ ਬੀਟਲ ਬੱਕਰੀਆਂ ਹਿਮਾਚਲ ਦੇ ਵਿੱਚ, ਲਾਲ ਤੇ ਲੋਹੀਆਂ ਪੱਕੀਆਂ ਤੇ ਜਿਨ੍ਹਾਂ ਨੂੰ ਕਹਿੰਦੇ ਨੇ ਕਾਲੀਆਂ ਬੀਟਲ ਪਿਓਰ ਕੁਆਲਿਟੀ ਦੀਆਂ। ਤੇ ਇਹਨਾਂ ਦਾ ਅੱਜ ਜੰਗਲ ਦੇ ਵਿੱਚ ਐਨ ਵਿਚਾਲੇ ਇਹਨਾਂ ਦਾ ਡੇਰਾ ਲੱਗਿਆ ਹੋਇਆ ਹੈ ਤੇ ਉੱਥੇ ਹੀ ਬਾੜਾ ਬਣਾਇਆ, ਸ਼ੈੱਡ ਬਣਾਇਆ ਹੈ ਤੇ ਥੋੜਾ ਜਿਹਾ ਘਰ ਤੋਂ ਨਜ਼ਦੀਕ। ਇਹਨਾਂ ਦੀ ਅਸੀਂ ਪੂਰੀ ਇੰਟਰਵਿਊ ਲੈਣ ਆਏ ਆ ਵੀ ਬਾਈ ਜੀ ਕਿਵੇਂ ਰਿਹਾ, ਕਿਵੇਂ ਨਾ, ਉਹਨਾਂ ਦਾ ਹਾਲ ਚਾਲ ਪੁੱਛਦੇ ਆ। ਉਰਾਂ ਆ ਜਾਓ ਜੀ।
ਸੇਲ ਪਰਚੇਜ਼ ਵਾਸਤੇ ਮਾਲ।
ਹੈਂ?
ਸੇਲ ਪਰਚੇਜ਼ ਵਾਲਾ ਮਾਲ।
ਕੀ?
ਉਹ ਸੇਲ ਪਰ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਉਂਕਿ ਇਹ ਕੰਮ ਕਿਵੇਂ ਲੱਗਿਆ ਤੁਹਾਨੂੰ?
ਇਹ ਤਾਂ ਬਹੁਤ ਵਧੀਆ ਜੀ।
ਕਿੰਨੇ ਚਿਰ ਤੋਂ ਰੱਖਦੇ ਹੋ?
ਤੇ ਹੋ ਗਏ 8-10 ਮਹੀਨੇ।
8-10 ਮਹੀਨੇ?
ਜੀ, ਜੀ।
ਕਿੱਥੋਂ ਸ਼ੌਂਕ ਪੈਦਾ ਹੋਇਆ ਤੁਹਾਨੂੰ?
ਇਹ ਤੁਹਾਡੇ ਚੈਨਲ, YouTube channel ਦੇਖ ਕੇ।
ਅੱਛਾ, ਸਾਡਾ YouTube channel ਦੇਖ ਕੇ ਤੁਹਾਨੂੰ ਸ਼ੌਂਕ ਪੈਦਾ ਹੋਇਆ?
ਜੀ, ਜੀ।
ਵੀ ਅਸੀਂ ਰਾਜੂ ਬਾਈ ਹੋਰੀ ਬੱਕਰੀਆਂ ਰੱਖਦੇ ਨੇ, YouTube channel ਚਲਾਇਆ ਹੋਇਆ ਹੈ।
ਹਾਂਜੀ,
ਤੇ ਸਾਰੇ ਪੰਜਾਬ ਦੇ ਵਿੱਚ ਬੱਕਰੀਆਂ ਰੱਖਦੇ ਨੇ, ਮੰਡੀਆਂ ਮੇਲੇ ਲੱਗਦੇ ਨੇ।
ਜੀ, ਜੀ।
ਵੀ ਤੁਹਾਨੂੰ ਵੀ ਸ਼ੌਂਕ ਜਾਗ ਗਿਆ?
ਹਾਂਜੀ, ਹਾਂਜੀ।
ਅੱਛਾ ਜੀ, ਵੀ ਤੁਸੀਂ ਫਿਰ ਕਿੰਨੇ ਪੀਸ ਲੈ ਕੇ ਆਏ ਪੰਜਾਬ ਤੋਂ ਜਾ ਕੇ?
ਤੁਹਾਡੇ ਕੋਲ ਉਧਰੋਂ ਲਏ 14।
14?
ਜੀ।
ਤੇ ਮੇਲੇ ਚੋਂ ਕਿੰਨੇ ਲਏ?
ਮੇਲੇ ਚ ਲਏ ਇਹ ਅੱਠ।
ਅੱਠ?
ਜੀ, ਜੀ।
ਅੱਠ ਤੇ 14, ਇਹ ਹੋ ਗਏ 26 ਨਗ।
ਨਹੀਂ, ਨਹੀਂ, 8, 14।
ਐਵੇਂ ਨਹੀਂ, 14 ਹੀ ਉਧਰੋਂ ਲਏ ਦੀ।
14 ਲਏ, ਟੋਟਲੀ 14 ਲਏ ਨਾ।
14 ਨਹੀਂ,
ਅੱਠ ਮੇਲੇ ਕੋਲੋਂ, ਬਾਕੀ ਤੁਹਾਡੇ ਕੋਲੇ ਹੀ।
ਟੋਟਲੀ 14 ਨੇ?
ਜੀ, ਜੀ।
ਉਹਨਾਂ 14 ਤੋਂ ਬਾਅਦ ਤਾਂ ਨਹੀਂ ਤੁਸੀਂ ਬੱਕਰੀਆਂ ਖਰੀਦੀਆਂ?
ਨਹੀਂ ਜੀ।
ਅੱਛਾ, ਪਹਿਲਾਂ ਘਰ ਹੋਰ ਰੱਖੇ ਹੋਏ ਤੇ?
ਜੀ ਜੀ। ਇੱਕ ਦੇਸੀ।
ਇੱਕ ਦੇਸੀ।
ਜੀ, ਜੀ।
ਤੇ ਹੁਣ ਇਹਨਾਂ ਚੋਂ ਕਿੰਨਾ ਮੁਨਾਫਾ ਕਰਿਆ ਤੁਸੀਂ?
ਹੁਣ ਤਾਂ ਹੋ ਗਈਆਂ 35 ਕੁ।
35 ਹੋ ਗਈਆਂ।
ਇਹਦੇ ਵਿੱਚ ਅੱਠ ਬੱਚੇ ਮਰ ਗਏ ਹੋਏ ਨੇ, ਸੱਤ ਅੱਠ, ਇੱਕ ਬੱਕਰੀ।
ਇੱਕ ਬੱਕਰੀ ਮਰ ਗਈ, ਅੱਠ ਬੱਚੇ ਮਰ ਗਏ।
ਜੀ, ਜੀ।
ਤੇ ਕੋਈ ਵੇਚਿਆ ਵੱਟਿਆ, ਸੇਲ ਕਰਿਆ?
ਇੱਕ ਵੇਚਿਆ ਜੀ ਬੱਚਾ।
ਇੱਕ ਵੇਚਿਆ?
ਜੀ, ਜੀ।
14 ਤੋਂ 35 ਬਣਾ ਲਏ।
ਜੀ।
ਤੇ ਬਾਕੀ ਗਏ ਮਰ।
ਹਾਂਜੀ, ਹਾਂਜੀ।
ਫਾਇਦਾ ਤਾਂ ਹੋਇਆ ਨਾ ਕੋਈ?
ਹਾਂਜੀ, ਹਾਂਜੀ, ਹੁਣ ਹੋਰ ਵੀ ਸੂਣ ਵਾਲੀਆਂ ਹੈਗੀਆਂ ਨੇ।
ਹੁਣ ਹੋਰ ਵੀ ਅਗਲੇ ਮਹੀਨੇ ਸੂਣ ਵਾਲੀਆਂ ਨੇ।
ਜੀ, ਜੀ।
ਤੇ ਹੁਣ ਜੇ ਤੁਹਾਨੂੰ ਚੰਗਾ ਲੱਗਿਆ ਕੰਮ ਤਾਂ ਰੱਖੋਗੇ ਇਹਨਾਂ ਨੂੰ?
ਹਾਂ, ਰੱਖੂੰਗਾ।
ਵੇਚਣੀਆਂ ਨਹੀਂ?
ਜੇ ਆ ਗਿਆ ਕੋਈ ਤਾਂ ਸੇਲ ਪਰਚੇਜ ਵੀ ਕਰ ਦੂੰਗਾ।
ਬੱਚੇ ਬੁੱਚੇ ਵੇਚਿਆ ਕਰੂ।
ਤੇ ਬੱਚੇ ਬੁੱਚੇ ਵੇਚਦੇ ਹੋ, ਸੇਲ ਕਰਿਆ ਕਰੋਗੇ?
ਜੀ, ਜੀ।
ਠੀਕ ਹੈ।
ਹਾਂਜੀ, ਹਾਂਜੀ।
ਮਾਲ ਬਾਈ ਦਾ ਸੇਲ ਦੇ ਲਈ ਵੀ ਹੈ, ਵੀ ਚੰਗੀ ਕੁਆਲਿਟੀ ਦਾ ਮਾਲ ਹੈ, ਜੋ ਕਿ ਹਿਮਾਚਲ ਦੇ ਵਿੱਚ ਬੈਠੇ ਨੇ ਮੇਰੇ ਵੀਰ। ਇਹਦੇ ਗਾਮ ਦੇ ਨੇੜੇ ਲਵੇ ਦੂਰ ਅਸੀਂ ਦੱਸਾਂਗੇ, ਬਾਈ ਦਾ ਨੰਬਰ ਵੀ ਦੇਵਾਂਗੇ, ਬਾਈ ਨਾਲ ਥੋੜੀ ਗੱਲਬਾਤ ਵੀ ਕਰਾਵਾਂਗੇ ਤੇ ਬਾਈ ਦੀ ਪੂਰੀ ਹਜੇ ਇੰਟਰਵਿਊ ਲੈਣੇ ਆ ਆਪਾਂ ਵੀ ਕੀ ਕੀ ਗੱਲਾਂ ਰੱਖੀਆਂ ਬਾਈ ਨੇ ਕੀ।
ਚੱਲ ਬੱਕਰੀਆਂ ਦਿਖਾ ਦੇ।
ਤੇ ਇਹਨਾਂ ਦੀਆਂ ਬੱਕਰੀਆਂ ਦੇਖਦੇ ਹਾਂ ਅਸੀਂ। ਬਾਈ ਜੀ, ਚੰਗੀਆਂ ਚੰਗੀਆਂ ਬੱਕਰੀਆਂ ਫੜ ਕੇ ਲਿਆਓ ਰਾਂ।
ਆ ਲਾਲ ਲਿਓ ਪਹਿਲਾਂ।
ਇੱਧਰ ਕਰੋ, ਮੂੰਹ ਕਰੋ ਇੱਧਰ ਬੱਕਰੀ ਦਾ। ਇਹ ਮੇਰਾ ਖਿਆਲ ਹੈ
ਤੁਹਾਡੇ ਕੋਲ
ਚਾਰ ਦੰਦ ਹੋ ਗਈ, ਪੂਰੇ ਦੰਦੀ, ਪੂਰੇ ਅੱਠ ਦੰਦ ਪਲੱਸ ਹੈ ਜੀ।
ਠੀਕ ਹੈ।
ਹਾਂਜੀ, ਹਾਂਜੀ। ਤੇ ਪੂਰੀ ਬੀਟਲ ਪਿਓਰ ਬੱਕਰੀ ਹੈ, ਪੂਰੀ ਕੁਆਲਿਟੀ ਦੀ ਬੱਕਰੀ ਹੈ ਜਿਹੜੀ ਮੇਰੇ ਬਾਈ ਨੇ ਖਰੀਦੀ ਹੈ। ਤੇ ਕੰਨ ਵੀ ਇਹਦਾ ਮੇਰਾ ਖਿਆਲ, ਪਰਾਂ ਕਰੀ ਬਾਈ, 17 ਇੰਚ ਤੋਂ ਉੱਪਰ ਹੈ ਜੀ।
18।
ਹਾਂਜੀ, ਹਾਂਜੀ।
17 ਇੰਚ ਤੋਂ ਮਿਣਿਆ ਹੋਇਆ ਕੰਨ ਹੈ, 17 ਇੰਚ ਤੋਂ ਉੱਤੇ ਹੈ। ਤੇ ਸਿੰਗੀ ਬੜੀ ਕੁਆਲਿਟੀ ਦੀ ਹੈ, ਸਿੰਗੀ ਉੱਪਰ ਦੀ ਜਾਂਦੀ ਹੈ, ਜਮਾ ਸਿੰਗੀ ਦਾ ਹੀ ਮੁੱਲ ਹੈ। ਤੇ ਨੱਕ ਨਕੌੜਾ ਬਹੁਤ ਸੋਹਣਾ, ਤੇ ਜੋ ਕਿ ਬੱਕਰੀ ਦੀ ਲੰਬੇਟ ਬਹੁਤ ਹੈ। ਤੇ ਹਜੇ ਕ੍ਰੋਸ ਹੈ ਜੀ, ਗੱਭਣ 2 ਮਹੀਨਿਆਂ ਦੀ ਗੱਭਣ ਬੱਕਰੀ ਹੈ, ਕਿਉਂਕਿ ਜਦੋਂ ਸੂਣ ਤੇ ਆਈ ਹੈ ਫਿਰ ਉਦੋਂ ਵੀ ਵਧੀਆ ਲੱਗੇਗੀ।
ਹਾਂਜੀ। ਜੀ, 2 ਮਹੀਨੇ ਦੀ।
ਲੈ ਇੱਧਰ ਦਿਖਾਓ ਜੀ, ਪੂਰਾ ਫੜ ਲਓ ਮਾੜੀ ਜੀ।
ਕੰਨ ਛੱਡ ਦੇ।
ਹਾਂ ਬਸ ਬਸ, ਟਕਾਈ ਨਾ, ਟਕਾਈ ਨਾ, ਬਣਨ ਦੇ ਵੀਡੀਓ,
ਬਸ ਬਸ, ਇੱਥੇ ਹੀ ਰੱਖੋ। ਠੀਕ। ਚੱਲ ਬੋਲ।
ਕਿਉਂਕਿ ਜਿਹਦਾ ਕੰਨ ਬਹੁਤ ਲੰਬਾ ਹੈ, ਕੀਮਤੀ ਕੰਨ ਹੈ, ਕੀਮਤੀ ਇਹਨਾਂ ਚੀਜ਼ਾਂ ਦਾ ਮੁੱਲ ਪੈਂਦਾ, ਇਹਨਾਂ ਚੀਜ਼ਾਂ ਦੇ ਮੁੱਲ ਨੇ। ਹੋਰ ਬੱਕਰੀਆਂ ਕੋਈ ਗੱਲ ਨਹੀਂ, ਬੱਕਰੀਆਂ ਤਾਂ ਬਹੁਤ ਦੇਖਣ ਨੂੰ ਤਕੜੀਆਂ ਮਿਲ ਜਾਣਗੀਆਂ, ਸੋਹਣੀਆਂ ਵੀ ਮਿਲ ਜਾਣਗੀਆਂ। ਜੋ ਕਿ ਆਹ ਚੀਜ਼ਾਂ ਨੇ, ਆਹ ਚੀਜ਼ਾਂ ਹਰੇਕ ਨਹੀਂ ਮਿਲਦੀਆਂ, ਚੰਗੀ ਕੁਆਲਿਟੀ ਦੀਆਂ ਚੀਜ਼ਾਂ ਨੇ। ਤੇ ਪੱਕੀ ਲੋਹੀ ਬੱਕਰੀ, ਤੇਲੂਆ ਰੰਗ ਜਿਹਨੂੰ ਬੋਲਦੇ ਨੇ।
ਵਧੀਆ ਸਾਹੀਵਾਲ ਬੱਕਰੀ ਹੈ।
ਪਿਓਰ ਅੰਬਰਸਰੀ।
ਪਿਓਰ ਅੰਬਰਸਰੀ ਸਾਹੀਵਾਲ ਬੱਕਰੀ, ਪਿਓਰ। ਚੇ ਬੀਟਲ ਬੋਲ ਲੋ, ਚੇ ਸਾਹੀਵਾਲ ਬੋਲ ਲੋ, ਚੇ ਇਹਨੂੰ ਪਾਕਿਸਤਾਨੀ ਵੀ ਬੋਲ ਲੋ, ਜਦ ਵੀ ਚੱਲੂਗੀ। ਵਧੀਆ ਅਸਲੀ ਕੁਆਲਿਟੀ ਦੀ ਬੱਕਰੀ ਹੈ, ਕਿਸੇ ਵੀ ਗੱਲੋਂ ਘਾਟ ਨਹੀਂ। ਤੋਰ ਕੇ ਦਿਖਾਓ ਜੀ।
ਤੋਰ ਉਧਰ ਨੂੰ।
ਤੋਰ ਲੰਮੀ ਕਰਕੇ। ਪੂਰੀ ਲੰਬੇਟ ਬੱਕਰੀ ਦੀ, ਪੂਰੀ ਵਧੀਆ।
ਹਾਈਟ ਵੀ 38-39 ਇੰਚ ਹੈ ਨਾ?
ਹਾਂ, 2.5 ਮਹੀਨਿਆਂ ਤੋਂ ਤਾਂ ਜ਼ਿਆਦੇ ਹੈ ਰਵਿੰਦਰ ਜੀ ਗੱਭਣ ਇਹ। ਮਹੀਨਾ ਡੇਢ ਰਹਿ ਗਿਆ ਬੱਕਰੀ ਦਾ ਸੂਣੇ ਦਾ।
ਲੋਟੀ ਬਿਆਨ ਆਉਣ ਲੱਗੀ।
ਹਾਂਜੀ, ਹਾਂਜੀ, ਕਿਉਂਕਿ ਹਾਜ਼ਰ ਹੋਣ ਲੱਗੀ, ਥਣ ਚੱਡੀ ਬਣਾਉਣ ਲੱਗੀ।
ਜੀ।
ਹਾਂ, ਕਿਉਂਕਿ ਸਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੈ। ਤੁਸੀਂ ਅਜੇ ਥੋੜਾ ਜਿਹਾ ਅਣਜਾਣ ਹੋ, ਤੁਹਾਨੂੰ ਪਤਾ ਨਹੀਂ।
ਹਾਂਜੀ, ਹਾਂਜੀ।
ਬੱਕਰੀ ਦਾ ਸਾਰਾ ਡੇਢ ਮਹੀਨਾ ਰਿਹਾ ਸੂਣ ਦਾ।
ਜੀ।
ਹਾਂ, ਬੱਕਰੀ ਦੀ ਇਹਦੀ ਸੇਵਾ ਕਰੋ ਤੇ ਦਾਣਾ ਫੱਕਾ ਇਹਨੂੰ ਅਲੱਗ ਕੱਢ ਕੇ ਮਾੜਾ ਮੋਟਾ ਪਾਇਆ ਕਰੋ, ਕਿਉਂਕਿ ਇਹਦੇ 'ਚ ਜਾਨ ਬਣੂਗੀ, ਜਾਨ ਦੇ ਨਾਲ ਦੁੱਧ ਤਾਰੂਗੀ। ਇਹਨੂੰ ਛੱਡ ਦਿਓ ਜੀ।
ਉਹ ਭੂਰੀ ਲਿਆਓ, ਭੂਰੀ।
ਉਹ ਭੂਰੀ ਬੱਕਰੀ ਲਿਆਓ। ਇਹੀ ਹੈ ਨਾ ਦਿੜਬਿਓ? ਜੀ, ਉਹੀ, ਉਹੀ ਮੈਂ ਭੁੱਲ ਗਿਆ ਸੀ। ਇਹ ਬੱਕਰੀ ਜੀ ਮੌਲਵੀ ਵਾਲੇ, ਇਸ ਬੱਕਰੀ ਨੇ ਇਨਾਮ ਜਿੱਤਿਆ ਜੀ।
ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਆਈ ਹੈ ਚੈਂਪੀਅਨ।
ਜੀ, ਜੀ।
ਪਹਿਲੇ ਤੇ ਆਈ ਤੀ ਸੋਨੂ ਦੀ।
ਹਾਂ।
ਪਹਿਲੇ ਤੇ ਸੋਨੂ ਭਸੌੜੀਏ ਦੀ ਆਈ ਤੀ, ਆਹੀ ਚੀਜ਼ ਤੀ ਉਹਦੀ ਵੀ। ਤੇ ਦੂਜੇ ਨੰਬਰ ਤੇ ਸਾਡੀ ਬੱਕਰੀ ਆਈ ਤੀ।
ਸੰਧੂ ਦੀ ਮੰਡੀ ਤੇ।
ਸੰਧੂ ਦੀ ਮੰਡੀ ਤੇ।
ਜੀ।
ਸੇਵਕ ਸੰਧੂ ਨੂੰ ਜਾ ਕੇ ਪੁੱਛ ਸਕਦੇ ਹੋ, ਦੂਜੇ ਨੰਬਰ ਤੇ ਇਹਨੇ ਅਸਥਾਨ ਪੈਦਾ ਕੀਤਾ, ਜਿੱਤਿਆ।
ਚੈਂਪੀਅਨ ਆ
ਜਿੱਤੀ ਹੋਈ ਹੈ ਬੱਕਰੀ। ਚੈਂਪੀਅਨ। ਇਹਦਾ ਇਨਾਮ ਜਿੱਤਿਆ ਹੈ ਬੱਕਰੀ ਦਾ।
ਅੱਜ ਵੀ ਟਰੋਫੀ ਪਈ ਆ ਆਪਣੇ ਕੋਲ।
ਅੱਜ ਵੀ ਆਪਣੇ ਘਰੇ ਇਹਦੀ ਟਰੋਫੀ ਪਈ ਹੈ ਜਿੱਤੀ ਹੋਈ।
ਜੀ।
ਜੇ ਕੋਈ ਅਗਰ ਬਾਈ ਝੂਠ ਮੰਨਦਾ ਹੋਵੇ ਤਾਂ ਮੈਂ ਵੀਡੀਓ ਦੇ ਵਿੱਚ ਟਰੋਫੀ ਵੀ ਦਿਖਾ ਸਕਦਾ। ਤੇ ਜੋ ਕਿ ਬੰਦਾ ਮੌਜੂਦ ਹੈ ਜਿਹਦੀ ਮੰਡੀ ਤੇ ਜਿੱਤੀ ਹੈ, ਤੇ ਉਹ ਬੰਦਾ ਵੀ ਹੈਗਾ। ਤੇ ਹਜੇ ਸੋਨੂ ਭਸੌੜੀਆ ਹੀ ਬੈਠਾ ਹੈ, ਬੱਕਰੀ ਉਹਦੀ ਬੱਕਰੀ ਦੇ ਨਾਲ ਦੂਜੇ ਨੰਬਰ ਤੇ ਸਾਡੀ ਬੱਕਰੀ ਜਿੱਤੀ ਹੋਈ ਹੈ, ਪਹਿਲੇ ਤੇ ਸੋਨੂ ਭਸੌੜੀਏ ਦੀ ਜਿੱਤੀ ਹੋਈ ਹੈ।
ਠੀਕ ਆ।
ਮੇਰਾ ਖਿਆਲ ਛੇ ਦੰਦ ਹੋ ਗਈ ਜੀ।
ਛੇ ਦੰਦ ਪੱਠ ਹੈ।
ਇਹ ਕਿੰਨੇ ਚਿਰ ਦੀ ਟਾਈਮ ਕ੍ਰਾਸ ਹੈ ਜੀ?
ਇਹਨੂੰ ਬਸ ਹੋਣ ਵਾਲੀ ਹੈ 15 ਦਿਨ ਤੇ।
15-20 ਦਿਨ ਲੈਂਦੀ ਹੈ।
ਹਾਂ, 15-20 ਦਿਨ ਲਊਗੀ।
ਜੀ, ਜੀ।
ਕੰਨ ਕੁੰਨ ਬੜੇ ਸੋਹਣੇ ਨੇ ਬੱਕਰੀ ਦੇ। ਇਹ ਵੀ ਇਹਨਾਂ ਦੇ ਨਾਲ ਹੀ ਆਈ ਤੀ ਜੀ?
ਹਾਂਜੀ, ਤੁਹਾਡੇ ਕੋਲ ਤਾਂ ਲੈਂਦੀ ਹੈ।
ਹਾਂ, ਹਾਂ, ਹਾਂ। ਤੇ ਬੱਕਰੀ ਇਹ ਬਦਾਮੀ ਅੱਖ ਦੀ ਹੈ, ਬਦਾਮੀ ਰੰਗ ਹੈ।
ਜੀ।
ਜਿਨ੍ਹਾਂ ਨੂੰ ਕਿ ਬਦਾਮੀ ਨਸਲ ਦੀਆਂ ਕਹਿੰਦੇ ਨੇ।
ਰੋਜ਼ ਰੰਗੀ।
ਹਾਂ, ਰੋਜ਼ ਰੰਗੀ ਬੱਕਰੀ, ਉਹ ਚੀਜ਼ ਹੈ ਇਹ।
ਜੀ।
ਬਦਾਮੀ ਰੰਗ ਚ ਹੈ ਜੀ ਇਹ, ਚਾਹੇ ਭੂਰੇ ਚ ਕਹਿ ਲਓ, ਚਾਹੇ ਬਦਾਮੀ ਚ ਕਹਿ ਲਓ, ਚਾਹੇ ਰੋਜ਼ ਰੰਗੀ ਕਹਿ ਲਓ। ਵਧੀਆ ਕੁਆਲਿਟੀ ਦੀ ਹੈ ਤੇ ਵਧੀਆ ਦੁੱਧ ਵਾਲੀ ਬੱਕਰੀ ਦੀ ਹੈ। ਦੋ ਦੋ ਬੱਚੇ ਕੱਢਦੀ ਹੈ ਤੇ ਹੁਣ ਇਹਨੇ ਪੱਠ ਨੇ ਦੂਏ ਸੂਏ ਸੂਣਾ।
ਦੂਏ ਸੂਣਾ।
ਹਾਂਜੀ। ਹਾਂਜੀ। ਦਿਖਾਓ ਤੋਰ ਕੇ। ਹਾਂ, 15 ਹੀ ਦਿਨ ਕੱਢਦੀ ਹੈ ਜੀ। ਬੱਚੇ ਦੋ ਦੇਊਗੀ ਜੀ ਇਹ ਪੱਕੇ।
ਦੋ ਤਿੰਨ ਦਿਨ।
ਹਾਂ, ਪੱਕੇ ਬੱਚੇ ਦੋ। ਇਹ ਬੱਕਰੀ ਹੈ ਜੋ ਕਿ ਵਧੀਆ ਕੁਆਲਿਟੀ ਦੀ ਹੈ।
ਪੂਰੇ ਦੁੱਧ ਵਾਲੀ ਹੈ ਜੀ।
ਪੂਰੇ ਦੁੱਧ ਵਾਲੀ ਬੱਕਰੀ ਹੈ, ਥਣ ਮੋਟਾ, ਸੋਹਣੀ ਬੱਕਰੀ ਹੈ।
ਛੱਡ ਦੋ, ਹੋਰ ਲਿਆਓ।
ਛੱਡ ਦੋ, ਛੱਡ ਦੋ, ਛੱਡ ਦੋ। ਐ ਬਣਾਈ ਹੈ ਜੀ। ਛੱਡ ਦੋ, ਛੱਡ ਇਹਨੂੰ। ਐ ਨੂੰ।
ਬਸ ਤੁਰਨ ਦੋ।
ਹੱਥ 'ਚ ਬਣਾ ਦੇ ਫੋਟੋ। ਹਾਂਜੀ, ਇਹ ਇੱਕੋ ਹੀ ਨਕਸ਼ੇ ਦੀਆਂ ਬੱਕਰੀਆਂ ਨੇ ਰਵਿੰਦਰ ਕੋਲ, ਤੇ ਕੰਨ ਵੀ ਵਧੀਆ ਨੇ ਤੇ ਅੱਖ ਵੀ ਚਿੱਟੀ ਹੈ ਜਮਾਂ ਹੀ। ਇੱਕ ਲੁਕੋ ਲਓ, ਦੂਈ ਨੂੰ ਕੱਢ ਲਓ, ਇੱਕੋ ਹੀ ਡਿਜ਼ਾਈਨ, ਕਾਪੀ ਜਮਾ ਸੇਮ ਤੋਂ ਸੇਮ। ਉਹਨੂੰ ਲੁਕੋ ਲਓ, ਇਹਨੂੰ ਕੱਢ ਲਓ। ਅਗਰ ਅਣਜਾਣ ਬੰਦਾ ਪਛਾਣ ਨਹੀਂ ਸਕਦਾ ਜੋ ਕਿ ਫਾਰਮ ਦੇ ਵਿੱਚ ਆ ਗਿਆ ਵੀ ਕਿਹੜੀ ਮੈਂਨੇ ਦੇਖੀ ਹੈ। ਤੇ ਬਾਈ ਰਵਿੰਦਰ ਨੇ ਨਸਲ ਨਾਲ ਨਸਲ ਮਿਲਾ ਕੇ, ਨੱਕ ਨਾਲ ਨੱਕ ਮਿਲਾ ਕੇ, ਸਿੰਗੀ ਨਾਲ ਸਿੰਗੀ ਮਿਲਾ ਕੇ, ਕੰਨ ਨਾਲ ਕੰਨ ਮਿਲਾ ਕੇ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਕਿ ਜੋ ਹਿਮਾਚਲ ਦੇ ਵਿੱਚ, ਫਾਰਮ ਦਾ ਨਾਮ ਕਿਆ ਹੈ ਜੀ?
Ravinder Goat Farm.
Ravinder Goat Farm ਦੇ ਵਿੱਚ ਤਿਆਰ ਕੀਤੀਆਂ ਬੱਕਰੀਆਂ, ਬਹੁਤ ਵਧੀਆ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਰਵਿੰਦਰ ਗੋਟ ਫਾਰਮ ਹਿਮਾਚਲ ਦੇ ਵਿੱਚ ਉਹਨਾਂ ਨੇ ਤਿਆਰ ਕੀਤੀਆਂ, ਲਿਆ ਲਿਆ ਕੇ ਪੰਜਾਬ ਚੋਂ ਚੰਗੀਆਂ ਤੋਂ ਚੰਗੀਆਂ ਨਸਲਾਂ ਪੈਦਾ ਕਰਤੀਆਂ। ਤੇ ਇਹ ਸੇਲ ਪ੍ਰੋਸੈਸ ਦੇ ਲਈ ਵੀ ਨੇ, ਜੇ ਕੋਈ ਸੇਲ ਕਰਾਉਣੀ ਚਾਹੁੰਦਾ ਹੋਵੇ ਤਾਂ ਆਪਣਾ ਆ ਕੇ ਬਾਈ ਜੀ ਨੂੰ ਮਿਲੋ। ਸੇਲ ਵੀ ਨੇ ਬੱਕਰੀਆਂ, ਬੱਚਾ ਲਓ, ਬੱਚੀ ਲਓ, ਕੁਆਲਿਟੀਦਾਰ। ਕੋਈ ਜਿਹਨੇ ਕਿ ਦੁੱਧ ਵਾਸਤੇ ਬੱਕਰੀ ਲੈਣੀ ਹੈ, ਦੁੱਧ ਵਾਸਤੇ ਬੱਕਰੀ ਵੀ ਦੁੱਧ ਵਾਸਤੇ ਚਾਹੀਦੀ ਹੈ ਪੀਣ ਵਾਸਤੇ, ਤੇ ਸੂਈ ਹੋਈ ਲਓ, ਫੰਡਰ ਲਓ, ਗੱਭਣ ਲਓ, ਜਿਵੇਂ ਮਰਜ਼ੀ ਵੀ ਲਓ। ਛੱਡ ਦਿਓ ਇਹਨੂੰ ਵੀ, ਪੂਰਾ ਬਣਾ ਜੀ। ਦੇਖੋ ਜੀ, ਬੱਕਰੀਆਂ ਦੇ ਦਰਸ਼ਨ ਪਾਓ, ਸੋਹਣੀਆਂ ਬੱਕਰੀਆਂ ਨੇ। ਇੱਕ ਉਹ ਅੰਦਰੋਂ ਲਿਆਓ ਫੜ ਕੇ ਬੱਕਰੀ ਕਾਲੀ।
ਇਹ ਜਿਹੜੀ ਖੜੀ ਹੈ।
ਹਾਂ ਹਾਂ, ਲਿਆਓ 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 ਲਿਆਓ।
ਹਾਂਜੀ ਹਾਂਜੀ।
ਇਹ ਕਿੰਨੇ ਕਿੰਨੇ ਸੂਏ ਨੇ?
ਇਹ ਤਾਂ ਦੂਜੇ ਸੂਬੇ ਹੈ ਇਹ।
ਆਹ ਤੀਜੇ ਹੈ?
ਹਾਂਜੀ ਹਾਂਜੀ।
ਬੱਕਰੀਆਂ ਇਹ ਵੀ ਚੰਗੀਆਂ। ਦੰਦੀ ਕਿਵੇਂ ਹੈ? ਪੂਰੇ ਦੰਦੀ। ਆਹ ਫੜੋ ਤੁਸੀਂ, ਇਹਦੇ ਦੰਦ ਦਿਖਾਇਓ ਮੈਨੂੰ। ਇਹ ਵੀ ਨਵੇਂ ਦੰਦੀ, ਅੱਠ ਦੰਦ ਪਲੱਸ ਹੈ। ਇਹ ਕ੍ਰੋਸ ਕਿੰਨੇ ਚਿਰ ਦੀਆਂ ਨੇ ਜੀ? ਫੜ ਛੱਡਿਓ ਨਾ।
ਇਹ ਤਾਂ ਹੋਏ 10-15 ਦਿਨ ਹੋਏ ਨੇ।
ਅੱਛਾ, ਹਜੇ ਦੁੱਧ ਦਿੰਦੀ ਹੈ।
ਹਾਂਜੀ ਹਾਂਜੀ।
ਥਣ ਚੱਡਾ ਬਹੁਤ ਸੋਹਣਾ ਬੱਕਰੀ ਦਾ, ਕਿਉਂਕਿ ਆਪ ਦੇਖ ਸਕਦੇ ਹੋ ਕਿਸੇ ਪਾਸਿਓਂ ਵੀ ਬੱਕਰੀ ਚ ਘਾਟ ਨਹੀਂ।
ਜੀ।
ਕਿਉਂ ਹਾਲੇ ਤਾਂ ਸਾਰੇ 2:30 ਵਜੇ ਹੋਣੇ ਨੇ, ਸ਼ਾਮ ਨੂੰ ਤਾਂ ਹੋਰ ਵੀ ਇਹਨੇ ਥੋੜਾ ਬਹੁਤਾ ਦੁੱਧ ਵਧਾਉਣਾ ਹੈ।
ਜੀ।
ਤੇ ਕੁਛ ਬਾਖੜੀਆਂ ਹੋ ਗਈਆਂ, ਹੁਣ ਸਮਾਂ ਕਿਹੜਾ, ਤਾਜੀ ਸੂਈ ਥੱਲੇ ਤਾਂ ਬਹੁਤ ਹੋਣਾ ਹੈ।
ਜੀ।
ਲਓ ਜੀ, ਇੱਧਰ ਲਾਓ ਇਸ ਤਰ੍ਹਾਂ, ਪਰੇ ਹੋ ਜਾ ਤੂੰ ਕਾਲੂ, ਉਹਨੂੰ ਰੱਖੋ ਨਾ ਸਾਈਡ ਤੇ। ਅੱਛਾ ਜੀ, ਇਹ ਵੀ ਇੱਕੋ ਹੀ ਕੁਆਲਿਟੀ ਦੀਆਂ ਨੇ ਜਮਾ, ਨਕਸ਼ੇ ਨਾਲ ਨਕਸ਼ੇ ਜਮਾ ਮਿਲਾ ਕੇ ਲਿਆਏ ਹੋ।
ਹਾਂਜੀ ਹਾਂਜੀ। ਜੀ ਜੀ।
ਅੱਛਾ, ਇਹ ਵੀ ਸੇਲ ਦੇ ਲਈ ਹੈਗੀਆਂ।
ਹਾਂਜੀ ਹਾਂਜੀ।
ਸੁਨੱਖੀਆਂ ਨੇ ਜਮਾ ਬੱਕਰੀਆਂ, ਚਿੱਟੀ ਅੱਖ ਦੀਆਂ ਦੋਨੇ, ਇੱਕ ਲਾਲ ਤੇ ਖੱਟੀ ਅੱਖ ਦੀ ਤੇ ਇੱਕ ਚਿੱਟੀ ਅੱਖ ਦੀ।
ਜੀ।
ਤੇ ਬਾਈ ਜੀ ਕਹਿੰਦਾ ਇਹ ਵੀ ਸੇਲ ਦੇ ਲਈ ਨੇ ਤੇ ਵਧੀਆ ਕੁਆਲਿਟੀਦਾਰ ਬੱਕਰੀਆਂ ਨੇ ਤੇ ਚੰਗੀਆਂ ਤੋਂ ਚੰਗੀਆਂ। ਲਓ ਜੀ, ਛੱਡ ਦਿਓ ਇਹਨਾਂ ਨੂੰ ਤਾਂ ਤੁਸੀਂ ਛੱਡ ਦਿਓ। ਤੇ ਤੁਹਾਡੀ ਉਹ ਬੱਕਰੀ ਲਿਆਓ ਇੱਕ ਡੱਬੀ, ਇੱਕ ਉਹ ਡੱਬੀ। ਇਹ ਤੋਂ ਬਾਅਦ
ਤੂੰ ਵੀ ਪਿੱਛੇ ਹੋ ਜਾ ਕਰ।
ਕਿੰਨੇ ਸੂਏ?
ਇਹ ਜੀ ਦੂਜੇ ਸੂਏ।
ਦੰਦ ਦਿਖਾਇਓ ਇਹਦੇ। ਇੱਧਰ ਕਰੋ। ਕਿਉਂ ਫਿਰ ਕਹਿੰਦੇ ਸਾਨੂੰ ਲੋਕ ਕਹਿੰਦੇ ਦੰਦ ਨਹੀਂ ਦਿਖਾਉਂਦੇ ਤੁਸੀਂ। ਇਹ ਜਵਾਨ ਹੈ, ਛੇ ਦੰਦ, ਛੇ ਦੰਦ ਬੱਕਰੀ। ਇਹ ਕ੍ਰਾਸ ਹੈ ਜੀ?
ਨਹੀਂ ਜੀ।
ਖਾਲੀ ਹੈ?
ਇਹ ਖਾਲੀ ਹੈ ਜੀ।
ਅਰੇ ਦੁੱਧ ਦਿੰਦੀ ਹੈ?
ਹਾਂਜੀ, ਹਾਂਜੀ, ਸੂਈ ਹੈ।
ਸੂਈ ਹੈ।
ਜੀ।
ਬੱਚੇ ਕਿੰਨੇ ਨੇ?
ਇਹਦਾ ਇੱਕ ਬੱਚਾ ਹੈ।
ਇਹਦੇ ਦੰਦੀ ਕਿਵੇਂ? ਇਹ ਵੀ ਜਵਾਨ ਹੈ ਜੀ, ਅੱਠ ਦੰਦ ਪਲੱਸ। ਇਹ ਕ੍ਰਾਸਿੰਗ ਹੋ ਗਈ ਜੀ?
ਹਾਂਜੀ।
ਕਿੰਨੇ ਟਾਈਮ ਦੀ?
ਇਹ 2-2.5 ਮਹੀਨੇ ਦੀ ਹੈ।
ਇਹ ਬਾਈ ਨੇ ਇੱਕੋ ਹੀ ਨਕਸ਼ੇ ਦੀਆਂ ਰੱਖੀਆਂ ਨੇ, ਕਿਉਂਕਿ ਜਿਨ੍ਹਾਂ ਨੂੰ ਡੱਬੀਆਂ ਕਹਿੰਦੇ ਨੇ, ਕੰਨਾਂ ਤੋਂ ਵੀ ਡੱਬ ਤੇ ਸਿਰ ਤੋਂ ਵੀ ਡੱਬ ਤੇ ਚੰਗੀ ਵਧੀਆ ਬੱਕਰੀ ਦੇ ਥੱਲੇ ਉੱਤੋਂ ਵੀ ਮਾੜਾ ਮਾੜਾ ਚੱਕਾ ਲੱਗਿਆ ਚਿੱਟਾ। ਨੱਕ ਨਕੌੜੇ ਤੇ ਵੀ, ਕੰਨ ਤੇ ਵੀ ਇਹਦੇ ਫੂਲ ਹੈ, ਬੱਖੀ ਤੇ ਵੀ ਥੋੜਾ ਜਿਹਾ ਫੂਲ ਹੈ। ਤੇ ਇਹ ਵੀ ਤੁਸੀਂ ਇਧਰੋਂ ਪੰਜਾਬ ਚੋਂ ਲਿਆਂਦੀਆਂ?
ਹਾਂਜੀ, ਹਾਂਜੀ।
ਅੱਛਾ ਜੀ, ਤੇ ਇਹ ਤਾਂ ਮਹਿੰਗੀਆਂ ਆਈਆਂ ਹੋਣੀਆਂ?
ਜੀ।
ਕੀ ਭਾਅ ਦੀਆਂ?
ਉਹ ਲਾਏ 18-20 ਹਜ਼ਾਰ ਦੀ ਇੱਕ।
18-20 ਹਜ਼ਾਰ ਦੀ ਸੂਣੇ ਵਾਲੀਆਂ ਤੀਆਂ?
ਕੁਛ ਖਾਲੀ ਹੈ, ਕੁਛ ਸੂਣਾ ਜੀ, ਜੀ।
ਕੁਛ ਖਾਲੀ? ਬਾਈ ਕਹਿੰਦਾ ਮੈਂ ਖਾਲੀ ਵੀ ਲਈਆਂ, ਕੋਈ ਬੱਕਰੀ ਸੂਣੇ ਵਾਲੀ ਵੀ ਲਈ, 18-18, 20-20 ਹਜ਼ਾਰ ਨੂੰ ਬੱਕਰੀਆਂ ਲਈਆਂ। ਤੇ ਹੁਣ ਆ ਕੇ ਮਾੜਾ ਮੋਟਾ ਬੱਕਰੀਆਂ ਮੇਰੇ ਕੋਲ ਸੂਈਆਂ ਨੇ ਤੇ ਹੁਣ ਅੱਗੇ ਦੇ ਦੇਖਦੇ ਆ ਵੀ ਕੀ ਬਣਦਾ ਹੈ। ਬਹੁਤ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ ਦੀਆਂ। ਉਹਨਾਂ ਮਾਰੇ ਜੀ ਮਾੜਾ ਜਿਹਾ। ਬਾਈ ਦੀਆਂ ਚੰਗੀਆਂ ਤੋਂ ਚੰਗੀਆਂ ਦੀਆਂ ਕੁਆਲਿਟੀ ਦੀਆਂ ਨੇ। ਛੱਡ ਦੋ ਇਹਨੂੰ, ਤੁਰਨ ਦੋ ਇਹਨਾਂ ਨੂੰ, ਤੋਰ ਕੇ ਦਿਖਾਉਂਦੇ ਆ ਵੀ ਜੇ ਕਿਸੇ ਨੂੰ ਬਾਈ ਨੂੰ ਚਾਹੀਦੀਆਂ ਤਾਂ ਕੋਈ ਵੀ ਘਾਟ ਨਹੀਂ ਬੱਕਰੀਆਂ ਦੇ ਵਿੱਚ। ਸੇਲ ਵੀ ਨੇ ਇਹ ਬੱਕਰੀਆਂ। ਲਓ ਜੀ, ਤੇ ਹੁਣ ਤੁਸੀਂ ਉਹ ਬੱਕਰਾ ਲਿਓ ਫੜ ਕੇ ਚੀਨਾ ਜੀ। ਹਾਂਜੀ, ਇਹ ਕਿੱਥੋਂ ਲਿਆਂਦਾ ਸੀ?
ਇਹ ਪੰਜਾਬ ਚੋਂ ਲਿਆਂਦਾ।
ਪੰਜਾਬ ਚੋਂ?
ਜੀ।
ਕਿੰਨੇ ਦੰਦ ਹੋ ਗਿਆ? ਚਾਰ ਦੰਦ?
ਜੀ।
ਚਾਰ ਦੰਦ ਬੱਕਰਾ ਜੀ, ਚੀਨਾ ਸ਼ੇਰਾ, ਕਿ ਬਹੁਤ ਕੁਆਲਿਟੀਦਾਰ ਬੱਚਾ, ਜਿਹਦਾ ਸਿੰਗ ਵੀ ਵਿੱਚ ਚਿਪਿਆ ਪਿਆ ਤੇ ਅੱਖ ਚਿੱਟੀ ਹੈ। ਇਹ ਬਰੀਡ ਦੇ ਲਈ ਹੈ ਜੀ?
ਹਾਂਜੀ।
ਤੇ ਅਗਰ ਸੇਲ ਕੇ ਲਈ ਹੈ ਨਹੀਂ?
ਤੇ ਸੇਲ ਵੀ ਕਰ ਦੇਣਾ ਜੇ ਆ ਗਿਆ ਕੋਈ।
ਵੀ ਕੋਈ ਬਰੀਡ ਦੇ ਲਈ ਲੈਣਾ ਚਾਹੁੰਦਾ ਹੋਵੇ ਹਿਮਾਚਲ ਦੇ ਵਿੱਚ ਮੇਰਾ ਭਰਾ, ਤਾਂ ਇਹ ਸੇਲ ਦੇ ਲਈ ਵੀ ਬੱਕਰਾ ਬਾਈ ਰਵਿੰਦਰ ਦਾ ਵਧੀਆ ਕੁਆਲਿਟੀਦਾਰ, ਕਿਉਂਕਿ ਜਿਹਨੂੰ ਕਹਿੰਦੇ ਨੇ ਬੀਟਲ ਬੱਕਰਾ, ਚਿਤਲਾ ਸ਼ੇਰਾ, ਚਿੱਟੀ ਅੱਖ ਦਾ, ਸੋਹਣਾ ਕੰਨ ਤੇ ਨੱਕ ਨਕੌੜਾ ਸੋਹਣਾ, ਸਿੰਗੀ ਸੋਹਣੀ ਤੇ ਅਭੀ ਚਾਰ ਦੰਦ ਬੱਚਾ ਹੈ।
ਜੀ, ਜੀ। ਜੀ। ਜੀ।
ਇਹ ਦੇਖੋ ਜੀ, ਚਾਰ ਦੰਦ ਸਹੀ।
ਹਾਈਟ ਕਿੰਨੀ ਹੈ?
ਹਾਈਟ ਇਹਦੀ ਜੀ ਹੋਣੀ ਇਸ ਟਾਈਮ 38 ਇੰਚ।
38 ਇੰਚ। ਉੱਪਰ ਕਰ ਜੂ।
ਉੱਪਰ ਕਰ ਜੂਗਾ ਤੇ ਹਜੇ ਚਾਰ ਦੰਦ ਬੱਚਾ 38 ਇੰਚ ਦਾ।
ਜੀ।
ਕਿਉਂਕਿ ਜਦੋਂ ਅੱਠ ਦੰਦ ਹੋਣੇ ਨਾ ਇਹਨਾਂ ਨੇ, ਉਦੋਂ ਨੂੰ ਇਹ 42 43 ਇੰਚ ਇਹਨੇ ਹੋ ਜਾਣੇ।
ਹਾਂਜੀ, ਹਾਂਜੀ। ਜੀ।
ਜਿਸ ਮੇਰੇ ਭਾਈ ਨੂੰ ਸੇਲ ਦੇ ਲਈ ਚਾਹੀਦਾ ਹੋਵੇ ਤਾਂ ਰਵਿੰਦਰ ਬਾਈ ਜੀ ਨੂੰ ਆ ਕੇ ਹਿਮਾਚਲ ਮਿਲੋ। ਹਿਮਾਚਲ ਦੇ ਬੰਦਿਆਂ ਨੂੰ ਮੇਰੇ ਐਲਾਨ ਹੈ ਵੀ ਦੂਰ ਜਾਣ ਦੀ ਲੋੜ ਨਹੀਂ।
ਜੀ।
ਤੁਸੀਂ ਦੂਰ ਜਾਓਗੇ, ਖਰਚਾ ਖਾਓਗੇ ਜ਼ਿਆਦਾ ਗੱਡੀਆਂ ਦਾ, ਬੱਸਾਂ ਦਾ, ਵੀ ਦੂਰ ਵੀ ਜਾਣ ਦੀ ਕੋਈ ਲੋੜ ਨਹੀਂ। ਤੁਹਾਡੇ ਨਜ਼ਦੀਕ ਨੇੜੇ ਹੀ, ਤੁਹਾਡੇ ਲਵੇ ਲਵੇ ਗੁਆਂਢ ਦੇ ਵਿੱਚ ਹੀ ਰਵਿੰਦਰ ਬਾਈ ਜੀ ਦਾ ਫਾਰਮ, ਗੋਟ ਫਾਰਮ ਰਵਿੰਦਰ ਬਾਈ ਜੀ ਦਾ ਹਿਮਾਚਲ ਦੇ ਵਿੱਚ। ਨਾਂ ਰਵਿੰਦਰ, ਬਾਕੀ ਅਸੀਂ ਪਿੰਡ ਦਾ ਨਾਂ ਦੱਸਾਂਗੇ ਬਾਈ ਨੂੰ ਪੁੱਛ ਕੇ। ਲਓ ਜੀ, ਛੱਡ ਦਿਓ। ਉਹ ਮੋਢਾ ਫੜ ਕੇ ਲਿਆਓ ਜੀ ਮੋਢਾ।
ਇਹ ਰੋਡਾ ਹੈ ਜੀ?
ਹਾਂਜੀ।
कितने दांत हो गया? ये भी छह दांत है। छह दांत बच्चा देख लो जी, बहुत बढ़िया क्वालिटी का, जिसको रोडा ब्रीडर बोलते हैं। इसके सींग नहीं है।
ਹਾਂਜੀ, ਹਾਂਜੀ।
तुम क्या बोलते हैं इसको?
ਮੁੰਡਲ।
ਮੁੰਡਲ।
ਹਾਂਜੀ, ਹਾਂਜੀ।
ਇਹ ਮੁੰਡਲ ਬੱਕਰਾ ਹੈ ਜੀ, ਝਾਲਰ ਬਹੁਤ ਹੈ ਤੇ ਦਾੜ੍ਹੀ ਵੀ ਹੈ ਬੱਕਰੇ ਦੇ। ਦਾੜ੍ਹੀ ਵਾਲਾ ਮੁੰਡਲ ਬੱਕਰਾ ਰਵਿੰਦਰ ਬਾਈ ਜੀ ਦਾ ਰੱਖਿਆ, ਕਿਉਂਕਿ ਨੱਕ ਨਕੌੜਾ ਹੀ ਬਹੁਤ ਅੱਛਾ ਹੈ ਬੱਕਰੇ ਦਾ। ਇਧਰ ਆਓ ਜੀ। ਜਿਸਕਾ ਕਿਉਂਕਿ ਨੱਕ ਨਕੌੜਾ ਬਹੁਤ ਵਧੀਆ ਤੇ ਸਿੰਗੀ ਤੇ ਕੰਨ ਸੱਪ ਦੇ ਫਣ ਵਰਗਾ ਚੌੜਾ ਤੇ ਬਾਕੀ ਹਾਈਟ ਇਹਦੀ 40 ਇੰਚ ਹੈ ਜੀ।
ਜੀ।
40 ਇੰਚ ਹੈ ਕਿ ਨਹੀਂ?
ਹਾਂਜੀ, ਹਾਂਜੀ। 40 ਹੈ ਤਕਰੀਬਨ, 40 ਦੇ ਲੱਗੇ।
ਤਕਰੀਬਨ।
ਹਾਂਜੀ, ਹਾਂਜੀ।
ਜਾਂ ਮਾੜਾ ਮੋਟਾ ਘੱਟ ਜਾਂ ਵੱਧ ਜੀ, 40 ਇੰਚ ਹਾਈਟ ਹੈ ਬੱਕਰੇ ਦੀ।
ਜੀ।
ਤੇ ਅੱਗਾ ਪਿੱਛਾ ਦੇਖੋ ਇਹਦਾ, ਕੁਆਲਿਟੀ ਦਾਰ ਬੱਚਾ ਹੈ।
ਹਾਂਜੀ।
ਨੀਚੇ ਮਾਰਿਓ ਜੀ। ਸਾਰਾ ਕੁਝ ਸਹੀ ਹੈ ਇਹਦਾ। ਤੇ ਆਹ ਨੱਕ ਨਕੌੜਾ ਦੇਖ ਸਕਦੇ ਹੋ ਵੀ ਨੱਕ ਕਿੱਡਾ ਲੰਮਾ ਉੱਚਾ ਹੈ।
ਬਸ ਛੱਡ ਦੇ।
ਆ ਲਓ ਜੀ, ਇਹਦੇ ਸੇਲ ਦੇ ਲਈ ਤਿਆਰ ਨੇ। ਕਿੰਨੇ ਬੱਚੇ ਜੀ? ਉਹਨਾਂ ਖੜੇ ਕਰਿਓ ਸਾਰੇ। ਬੱਕਰੀ ਬੈਠੀ ਰਹਿਣ। ਉਰਾਂ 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 ਖੜੇ ਰਹਿਣ, ਖੜਾ ਉਰਾਂ ਉਰਾਂ, ਅੰਦਰ ਨਾ ਵੜੇ। ਦੇਖ ਸਕਦੇ ਹੋ ਤੇ ਕਾਲੀਆਂ ਬੱਚੀਆਂ, ਕਾਲੇ ਡੱਬੇ ਬੱਚੇ, ਮੱਖੀ ਚੀਨੇ ਤੇ ਆਹ ਕੰਨ ਆਪਣਾ ਚਿੱਟੇ ਬੂਰ ਕੰਨੇ, ਬੂਰ ਕੰਨੇ ਬੱਚੇ ਤੇ ਡੱਬੇ ਲਾਲ ਡੱਬੇ, ਲਾਲ ਡੱਬੀਆਂ ਬੱਚੀਆਂ ਤੇ ਬੱਚੇ ਸਾਰੇ ਬਾਈ ਜੀ ਦੇ ਸੇਲ ਦੇ ਲਈ ਤਿਆਰ ਨੇ, ਕਿਉਂਕਿ ਕਈ ਮਹੀਨਿਆਂ ਦਾ ਮਿਹਨਤ ਕਰ ਰਿਹਾ ਵਿਚਾਰਾ, ਖੇਚਲਾ ਕਰ ਰਿਹਾ। ਇਹ ਕਹਿੰਦਾ ਬਾਈ ਰਾਜੂ ਜੀ ਹੁਣ ਵੇਚਣੇ ਨੇ। ਕੰਨਾਂ ਦਾ ਬਹੁਤ ਹਿਸਾਬ ਹੀ ਨਹੀਂ ਕੋਈ, ਚਿੱਟੀ ਅੱਖ, ਲੰਮਾ ਕੰਨ ਫੁੰਗਲੀਆਂ ਵਾਲਾ, ਸੋਹਣੀਆਂ ਫੁੰਗਲੀਆਂ ਕੰਨਾਂ ਤੇ ਚਿੱਟੀਆਂ ਡੱਬੀਆਂ। ਤੇ ਕਾਲਾ ਲੈਣਾ ਚਾਹੋ ਆਪ ਅਗਰ, ਕਾਲਾ ਵੀ ਮਿਲੂਗਾ। ਤੇ ਅੰਦਰ ਆਇਓ ਜੀ। ਤੇ ਬਾਈ ਦੇ ਦੋ ਚਾਰ ਬੱਚੇ ਆ ਖੜੇ ਨੇ, ਇਹ ਵੀ ਸੇਲ ਦੇ ਲਈ ਨੇ। ਬਾਈ ਜੀ ਦੇ ਬੱਚੇ ਬਹੁਤ ਸੋਹਣੇ, ਆਪ ਦੇਖ ਸਕਦੇ ਹੋ, ਚੰਗੀ ਕੁਆਲਿਟੀ ਦੇ। ਤੇ ਇੱਕ ਬੱਕਰੀ ਆ ਖੜੀ ਹੈ ਬਾਈ ਜੀ ਦੀ ਅੰਦਰ, ਅਸੀਂ ਦੇਖੀ ਨਹੀਂ। ਇਹ ਵੀ ਚੰਗੀ ਕੁਆਲਿਟੀ ਦੀ ਕ੍ਰਾਸਿੰਗ ਬੱਕਰੀ ਹੈ। ਤੇ ਇੱਕ ਬੱਚਾ ਹੈ ਬਾਈ ਦਾ ਸੇਲ ਦੇ ਲਈ, ਬਹੁਤ ਅੱਛਾ।
ਠੀਕ ਹੈ।
ਜੋ ਕਿਸੇ ਭਾਈ ਨੂੰ ਬਰੀਡ ਦੇ ਲਈ ਚਾਹੀਏ ਤਾਂ ਬਾਈ ਵਰਿੰਦਰ ਜੀ ਨੂੰ ਆ ਕੇ ਮਿਲ ਸਕਦਾ ਹੈ। ਤੇ ਆਪਾਂ ਹੁਣ ਤੁਹਾਨੂੰ ਛੋਟੇ ਬੱਚੇ ਦਿਖਾਉਣੇ ਆ, ਜੋ ਕਿ ਪਾਲਣਾ ਚਾਹੁੰਦੇ ਨੇ ਛੋਟੇ ਬੱਚੇ। ਛੋਟੇ ਬੱਚੇ ਵੀ ਭਾਈ ਲਵੇ ਹੈਗੇ ਤੇ ਪੱਤੇ ਖਾਣ ਵਾਲੇ। ਦੇਖ ਲਓ ਇਹਦੇ ਫਾਰਮ ਦੇ ਵਿੱਚ ਕਿੰਨੇ ਬੱਚੇ ਖੜੇ ਨੇ। ਤੇ ਬਾਈ ਜੀ ਲਵੇ ਮੇਰਾ ਖਿਆਲ ਬੱਚੇ ਛੋਟੇ 9 ਬੱਚੇ ਹੈ ਜੀ।
ਹਾਂਜੀ, 9 ਨੇ।
ਹਾਂ ਜੀ, 9 ਬੱਚੇ ਬਾਈ ਜੀ ਦੇ ਸੇਲ ਹੈ ਵੀ, ਕਿਉਂਕਿ ਇਹ ਘੱਟ ਕੀਮਤ ਵਾਲੇ ਨੇ, ਜੋ ਕਿ ਅਗਰ ਪਾਲਣਾ ਚਾਹੁੰਦਾ ਹੋਵੇ ਮੇਰਾ ਬਾਈ, ਇਹ ਘੱਟ ਕੀਮਤ 'ਚ ਮਿਲ ਜਾਣਗੇ। ਸਾਰੀ ਮਾਲ ਸੇਲ ਦਾ ਹੈ, ਕੋਈ ਜਿਹੜਾ ਮਰਜ਼ੀ ਤਰ੍ਹਾਂ ਦਾ ਪਸ਼ੂ ਲੈ ਸਕਦੇ ਹੋ ਤੁਸੀਂ। ਆ ਕੇ ਬਾਈ ਜੀ ਦਾ ਫਾਰਮ ਦੇਖੋ, ਹਿਮਾਚਲ ਦੇ ਵਿੱਚ ਐਨ ਜੰਗਲ ਦੇ ਵਿੱਚ ਮੰਗਲ ਲਾਏ ਨੇ ਬਾਈ ਨੇ ਤੇ ਬਹੁਤ ਵਧੀਆ ਸ਼ੈੱਡ ਬਣਾਇਆ ਬਾਈ ਨੇ ਤੇ ਬਾੜਾ ਬਣਾਇਆ ਬੱਚਿਆਂ ਦੇ ਲਈ, ਖੁਰਲੀ ਬਣਾਈ ਹੈ ਖਾਣ ਦੇ ਲਈ। ਇੱਧਰ ਆਓ ਜੀ ਦਵਿੰਦਰ ਜੀ।
ਇਹਨਾਂ ਦੇ ਵਿੱਚ ਕੀ ਪਾਉਂਦੇ ਹੋ ਫਿਰ ਸਿਆਲ 'ਚ?
ਸਿਆਲ 'ਚ ਸਾਡੇ ਉਹ ਤਾਂ ਮਿਲਦਾ ਨਹੀਂ ਦੁਬਾਰਾ, ਤੂੜੀ।
ਹੈਂ?
ਤੂੜੀ ਨਾਲ ਗਤਾਵਾ ਬਣਾ ਕੇ ਦਾ ਜੌਂ ਦਾ, ਕਣਕ ਤੇ ਦੂਜੀ ਮੱਕੀ ਮਿਕਸ ਕਰਕੇ।
ਅੱਛਾ ਜੀ, ਤੂੜੀ ਖਾ ਲੈਂਦੀਆਂ ਨੇ?
ਹੋਰ ਥੋੜੀ ਥੋੜੀ ਖਾ ਲੈਂਦੀਆਂ ਬਰੀਕ ਬਰੀਕ ਜੀ।
ਅੱਛਾ, ਕਣਕ ਵਾਲੀ ਤੂੜੀ
ਹਾਂਜੀ ਹਾਂਜੀ।
ਚੰਗੀ ਤਰ੍ਹਾਂ ਖਾਂਦੀਆਂ ਨੇ, ਵਿੱਚ ਦਾਣਾ ਲਾਏ ਤੋਂ?
ਹਾਂਜੀ, ਦਾਣਾ ਤਾਂ ਪਾਈਦਾ ਹੀ ਹੈ ਤਾਂਹੀਓ ਹੀ।
ਗੁਆਰੀ ਦਾ ਨੀਰਾ ਤੁਹਾਡੇ ਮਿਲਦਾ ਨਹੀਂ ਹੋਣਾ।
ਨਹੀਂ ਨਹੀਂ, ਮੈਂ ਬੀਜਿਆ ਸੀ ਐਤਕਾਂ, ਹੋਇਆ ਨਹੀਂ।
ਅੱਛਾ
ਹੁੰਦਾ ਵੀ ਨਹੀਂ ਉਰੇ।
ਅੱਛਾ ਜੀ, ਤੇ
ਹੈਂ?
ਇਹ ਧਰਤੀ 'ਚ ਨਹੀਂ ਹੁੰਦਾ ਉਹ।
ਇਹ ਫੱਟੇ ਕਿਉਂ ਲਾਏ ਜੀ?
ਇਹ ਬਹਿਣ ਨੂੰ ਲਾਏ ਨੇ ਜਰਾ।
ਇਹ ਬੱਕਰੀਆਂ ਇਹਨਾਂ ਦੇ ਉੱਤੇ ਬਹਿੰਦੀਆਂ ਨੇ?
ਹਾਂਜੀ ਹਾਂਜੀ।
ਇਹ ਕਿਸ ਸਿਸਟਮ ਵਾਸਤੇ, ਕਿਉਂਕਿ ਕੱਚਾ ਵੀ ਹੈ ਥਾਂ ਤਾਂ ਤੁਹਾਡੇ।
ਇਹ ਥੱਲੇ ਗਾਰਾ ਹੋ ਜਾਂਦਾ ਨਾ, ਚਿੱਕੜ ਕਿਆਰੀ, ਗਿੱਲਾ ਹੋ ਜਾਂਦਾ ਥੱਲੇ।
ਅੱਛਾ,
ਬਿੱਲੇ ਭਰਨਾ, ਸਾਫ ਸਾਫ ਸੁਥਰੀਆਂ ਰਹਿਣ।
ਸਾਫ ਸੁਥਰੀਆਂ ਰਹਿਣ।
ਜੀ ਜੀ।
ਫਿਰ ਇਹਨਾਂ ਦੀ ਸਫਾਈ ਕਦ ਕਰਦੇ ਹੋ ਜੀ?
ਬਸ ਸਫਾਈ ਦਾ ਇਹਦੇ ਹਫ਼ਤੇ ਕੁ ਬਾਅਦ ਕਰ ਦੇਣਾ ਥੱਲਿਓਂ। ਇਹ ਨਹੀਂ, ਇਹ ਚੱਕ ਲੈਣੇ, ਫਿਰ ਇੱਧਰ ਲਾ ਦੇਣੇ।
ਖੁਰਚਦੇ ਹੋ ਇਹਨਾਂ ਨੂੰ?
ਮੀਂਗਣਾ ਥੱਲੇ ਜਾਈ ਜਾਂਦੀਆਂ ਨੇ।
ਅੱਛਾ, ਥੱਲੇ ਵਾਲਾ ਮੀਂਗਣਾ ਪਰੇ ਬਾਹਰ ਕੱਢ ਦਿਓ।
ਇਹ ਚੱਕਣੇ ਇੱਧਰ ਲਾਣੇ, ਇੱਧਰ ਦੀਆਂ ਮਿੰਗਣਾ ਚੱਕ ਕੇ ਬਾਹਰ ਮਾਰ ਦੇਣੇ, ਹਫ਼ਤੇ ਬਾਅਦ ਫਿਰ ਇੱਧਰ ਕਰ ਦੇਣੇ।
ਅੱਛਾ ਅੱਛਾ ਅੱਛਾ, ਬਹੁਤ ਮੇਰਾ ਬਾਈ ਮਿਹਨਤ ਕਰੀ ਜਾਂਦਾ, ਬਹੁਤ ਤਕੜੀ ਮਿਹਨਤ ਹੈ ਬਾਈ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸ਼ੈੱਡ ਬਣਾਇਆ ਬਹੁਤ ਤਕੜਾ ਜੀ ਇਹਨਾਂ ਵਾਸਤੇ।
ਹਾਂਜੀ ਹਾਂਜੀ।
ਅੱਛਾ, ਸਿਆਲ ਵਾਸਤੇ।
ਹਾਂਜੀ ਹਾਂਜੀ।
ਸਿਆਲ 'ਚ ਇੱਥੇ ਹੀ ਰਹਿੰਦੀਆਂ?
ਸਿਆਲ 'ਚ ਪਿਛਲੇ ਸਾਲ ਨਹੀਂ ਰੱਖੀਆਂ ਇੱਥੇ, ਐਤਕਾਂ ਰੱਖਣੀਆਂ ਨੂੰ ਤਰਪਾਲ ਲਾਣੀ ਹੈ, ਬਾਹਰੇ ਬੰਦ ਕਰਨਾ ਇਹਨੂੰ।
ਅੱਛਾ, ਕੋਈ ਗੱਲ ਨਹੀਂ, ਇੰਨੀ ਨਾ ਤਰਪਾਲ ਲਾਇਓ, ਥੋੜੀ ਬਹੁਤੀ ਬਿਲਡ ਵੀ ਰੱਖਿਓ, ਜ਼ਿਆਦਾ ਸਾਹ ਘੁੱਟ ਜਾਂਦਾ ਇਹਨਾਂ ਦਾ।
ਜੀ। ਜੀ ਜੀ। ਹਾਂਜੀ ਹਾਂਜੀ।
ਜ਼ਿਆਦਾ ਕੋਈ ਗੁੰਮ ਕਰਨ ਦੀ ਲੋੜ ਨਹੀਂ, ਜੰਗਲ ਦੇ ਵਿੱਚ ਬੈਠੇ ਹੋ ਤੇ ਗਰਮਾਇਸ਼ ਬਹੁਤ ਹੈ, ਐਡੀ ਠੰਡ ਨਹੀਂ ਹੈ ਇੱਥੇ, ਕਿਉਂ ਦਰਖਤਾਂ ਦੀ ਗਰਮਾਇਸ਼ ਹੈ।
ਹਾਂਜੀ ਹਾਂਜੀ। ਜੀ। ਹਾਂਜੀ।
ਮਾੜਾ ਮੋਟਾ ਤਾਂ ਹਵਾ ਪੈਂਦੀ ਰਹਿਣ ਦਿਆ ਕਰੋ।
ਜੀ।
ਤੇ ਆਓ ਇੱਧਰ, ਇਹਨਾਂ ਦੇ ਵਿੱਚ ਕੀ ਰੱਖਦੇ ਹੋ ਤੁਸੀਂ?
ਦਾਣਾ ਫੱਕਾ ਰੱਖਿਆ ਹੋਇਆ ਇਹਨਾਂ ਨੇ।
ਅੱਛਾ, ਇਹ ਦਾਣੇ ਫੱਕੇ ਵਾਸਤੇ ਹੈ, ਸਟਾਕ ਇਕੱਠਾ ਕਰਕੇ ਰੱਖਦੇ ਹੋ?
ਜੀ। ਹਾਂਜੀ ਹਾਂਜੀ।
ਅੱਛਾ, ਵੀ ਇੱਧਰ ਪਸ਼ੂ ਨਾ ਵੜ ਜੇ।
ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਬਹੁਤ ਵੱਡਾ ਸ਼ੈੱਡ ਪਾ ਕੇ ਖਰਚਾ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ।
ਕਿੰਨਾ ਕੁ ਜੀ?
ਇਹ ਲੱਗਿਆ ਕੋਈ 2.5 2.75
ਲੱਖ ਸਾਰੇ ਤੇ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਆਹ ਸਾਰੇ ਜੁਗਾੜ ਤੇ 2.5-3 ਲੱਖ ਰੁਪਈਆ ਬਾਈ ਨੇ ਖਰਚ ਕਰਤਾ।
ਹਾਂਜੀ ਹਾਂਜੀ। ਜੀ ਜੀ।
ਆਪ ਦੇਖ ਸਕਦੇ ਹੋ, ਵਧੀਆ ਸ਼ੈੱਡ ਬਣਾ ਕੇ ਤੇ ਚੰਗੇ ਤੋਂ ਚੰਗਾ ਫਾਰਮ ਬਣਾ ਕੇ ਬਾਈ ਨੇ ਤੋਰਿਆ। ਤੇ ਬਾਈ ਵਿਚਾਰਾ ਨਾਲ ਨਾਲ ਟਰੈਕਟਰ ਟਰਾਲੀ ਦਾ ਕੰਮ ਵੀ ਕਰਦਾ ਹੈ, ਸਵੇਰ ਸ਼ਾਮ ਪਹਾੜੇ ਵੀ ਲਾਉਂਦਾ ਹੈ ਤੇ ਉਦੋਂ ਬਾਅਦ ਆ ਕੇ ਇਹਨਾਂ ਨੂੰ ਵੀ ਚਰਾ ਕੇ ਲਿਆਉਂਦਾ ਹੈ।
ਹਾਂਜੀ ਹਾਂਜੀ।
ਬਹੁਤ ਮਿਹਨਤ ਕਰ ਰਿਹਾ ਹੈ ਤੇ ਸਾਰਾ ਟੱਬਰ ਇਹਨਾਂ ਦਾ ਮਿਹਨਤ ਕਰ ਰਿਹਾ। ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਹੋਰ ਵੱਧ ਤੋਂ ਵੱਧ ਤੁਹਾਡਾ ਜਿਹੜਾ ਚੈਨਲ ਹੈ ਉਹਨੂੰ ਲਾਈਕ ਤੇ ਸਬਸਕ੍ਰਾਈਬ ਕਰਨ ਤੇ ਨਾਲ ਸਾਡੀ ਸੇਲ ਪਰਚੇਜ ਦਾ ਕੰਮ ਵੀ ਚੱਲੇ ਨਾਲ।
ਅੱਛਾ, ਹਾਂ ਜੀ, ਤੁਹਾਡਾ ਬਹੁਤ ਬਹੁਤ ਅਸੀਂ ਵੀਡੀਓ ਪਾਵਾਂਗੇ, ਤੁਹਾਨੂੰ ਬਹੁਤ ਫੋਨ ਆਉਣਗੇ, ਬਾਈ ਆਪੀ ਲੈਣ ਵਾਲੇ ਤੁਹਾਨੂੰ ਟੋਕਣਗੇ, ਸਾਨੂੰ ਵੀ ਪੁੱਛਣਗੇ ਬਾਈ ਜੀ ਦਾ ਕਿੱਥੇ ਫੋਨ ਹੈ, ਆਹ ਆਪਣਾ ਫਾਰਮ ਹੈ ਨਾ, ਤੇ ਅਸੀਂ ਦੱਸਾਂਗੇ ਉਹਨਾਂ ਨੂੰ।
ਜੀ।
ਕੋਈ ਗੱਲ।
ਇੱਕ ਵਾਰ ਐਡਰੈਸ ਹੋਰ ਬੋਲ ਦਿਓ ਦੁਬਾਰਾ।
ਹਾਂ,
ਆਪਣਾ ਜੀ ਹਿਮਾਚਲ ਪ੍ਰਦੇਸ਼ ਨੂਰਪੁਰ ਦੇ ਪਿੰਡ ਕਿਉੜ ਘਾਰੀਆਂ।
ਕਿਉੜ ਘਾਰੀਆਂ।
ਹਾਂਜੀ, ਮਿਲਖ ਪੰਚਾਇਤ ਪੈਂਦੀ ਚੌਂਕੀ।
ਮਿਲਖ ਪੰਚਾਇਤ ਚੌਂਕੀ।
ਹਾਂਜੀ, ਹਾਂਜੀ।
ਪਿੰਡ ਨੂਰਪੁਰ।
ਨੂਰਪੁਰ ਤੇ ਲਵੇ ਹੀ ਆ।
ਤਹਿਸੀਲ ਹੈ, ਤਹਿਸੀਲ ਨੂਰਪੁਰ।
ਤਹਿਸੀਲ ਨੂਰਪੁਰ।
ਹਾਂਜੀ, ਤਹਿਸੀਲ ਨੂਰਪੁਰ ਦੇ ਮਿਲਖ ਪੰਚਾਇਤ ਪਿੰਡ ਕਿਉੜ ਘਾਰੀਆਂ।
ਕਿਉੜ ਘਾਰੀਆਂ।
ਹਾਂਜੀ, ਹਾਂਜੀ।
ਠੀਕ ਹੈ, ਆਪ ਦੇਖ ਸਕਦੇ ਹੋ ਜੀ, ਬਾਈ ਨੇ ਸਾਰਾ ਕੁਝ ਐਡਰੈਸ ਦੱਸਤਾ ਤੇ ਬਾਈ ਜੀ ਦਾ ਤੁਹਾਨੂੰ ਨੰਬਰ ਵੀ ਲੈ ਕੇ ਦੇਵਾਂਗੇ ਅਸੀਂ। ਥੋੜਾ ਜਿਹਾ ਬਾਹਰ ਆ ਜਾਓ ਜੀ, ਚੱਲਣ ਦਿਓ। ਆ ਜਾਓ। ਰਾਹ ਬਣਾਇਆ ਹੈ ਦਫ਼ਤਰ, ਕਿਉਂਕਿ ਨਕਲੀ ਦਫ਼ਤਰ ਬੈਠਣ ਨੂੰ, ਜੇ ਕੋਈ ਚਾਹ ਪਾਣੀ ਪਿਆਉਣਾ ਹੈ, ਖਾਸ ਰਿਸ਼ਤੇਦਾਰ ਕੋਈ ਵਪਾਰੀ ਆ ਗਿਆ, ਰੋਟੀ ਖਿਲਾਣੀ ਹੈ, ਤਾਂ ਆਪਣਾ ਘਰ ਨੇੜੇ ਹੀ ਹੈ, ਤਾਂ ਘਰ ਲੈ ਜਾਂਦੇ ਨੇ। ਜੋ ਕਿ ਆਪਣੇ ਆਉਣ ਜਾਣ ਵਾਲੇ ਬੰਦੇ ਆਉਂਦੇ ਨੇ, ਤਾਂ ਬਾਈ ਜੀ ਦਾ ਇੱਥੇ ਟੈਂਪਰੇਰੀ ਜਿਹਾ ਆਪਦਾ ਦਫ਼ਤਰ ਬਣਾਇਆ ਹੈ ਬੈਠਣ ਵਾਸਤੇ ਵੀ ਬਾਈ ਜੀ ਬੈਠੋ, ਆਰਾਮ ਕਰੋ, ਮੈਂ ਪਾਣੀ ਲਿਆਉਣਾ, ਚਾਹ ਲਿਆਉਣਾ, ਤੁਸੀਂ ਮਾਲ ਪਸ਼ੂ ਦੇਖੋ, ਫਾਰਮ ਤੇ ਬੈਠੋ।
ਜੀ। ਹਾਂਜੀ, ਹਾਂਜੀ।
ਆਹ ਦੇਖ ਸਕਦੇ ਹੋ, ਇਹਦਾ ਦਫ਼ਤਰ ਬਣਾਇਆ ਹੈ ਬਾਈ ਦਾ। ਜੰਗਲ ਦੇ ਵਿੱਚ ਮੰਗਲ ਲਾਏ ਹੋਏ ਨੇ, ਬਹੁਤ ਸੋਹਣਾ ਮੰਜਾ ਵੀ ਹੈ ਤੇ ਰਾਤ ਨੂੰ ਜੋ ਕਿ ਨੌਕਰ ਚੌਕਰ ਇਹਦਾ, ਉਹ ਇੱਥੇ ਸੋ ਪੈ ਵੀ ਸਕਦਾ ਹੈ।
ਜੀ।
ਤੇ ਬਾਈ ਜੀ ਦਾ ਇੱਕ ਦੋ ਇੱਥੇ ਕੁੱਤਾ ਵੀ ਰੱਖਿਆ ਹੋਇਆ ਹੋਣਾ, ਇੱਥੇ ਸੁੱਤਾ ਪਿਆ ਹੋਣਾ।
ਹਾਂਜੀ, ਹਾਂਜੀ।
ਤੇ ਰਾਤ ਨੂੰ ਭੌਂਕਦਾ ਜੰਗਲ ਦੇ ਵਿੱਚ ਕੋਈ ਜਾਨਵਰ ਤੋਂ ਹੋਰ। ਬਹੁਤ ਮਿਹਨਤ ਕਰਦਾ ਮੇਰਾ ਬਾਈ ਰਵਿੰਦਰ। ਤੁਹਾਨੂੰ ਦਿਖਾਉਣੇ ਆਲੇ ਦੁਆਲੇ ਕੈਮਰਾ ਫੇਰ ਕੇ, ਬਹੁਤ ਤਕੜੀ ਸਿਸਟਮ ਹੈ ਬਾਈ ਜੀ ਦੀ, ਜੰਗਲ ਦੇ ਵਿੱਚ ਮੇਲੇ ਲਾਏ ਹੋਏ ਨੇ।
ਜੰਗਲੀ ਜਾਨਵਰਾਂ ਵਾਸਤੇ ਅਸੀਂ ਆਪਣੇ ਉਹ ਵੀ ਰੱਖੀਆਂ ਹੋਈਆਂ ਨੇ।
ਤੇ ਉਹ ਵੀ ਲਿਆਇਓ ਬਾਈ, ਦਿਖਾਇਓ। ਚੱਲਣ ਦੇ ਵਿੱਚ, ਚੱਲਣ ਦੇ।
ਹੋਈਆਂ ਨੇ ਆਪਣੀਆਂ ਦੇਸੀ ਬੰਦੂਕਾਂ।
ਹਾਂਜੀ, ਆਹ ਬਾਈ ਜੀ ਦੀ ਦੇਸੀ ਬੰਦੂਕ ਰੱਖੀ ਹੋਈ ਹੈ ਰਾਤ ਨੂੰ ਜੰਗਲੀ ਜਾਨਵਰ ਵਾਸਤੇ, ਤੇ ਕਿਉਂਕਿ ਇਹ ਜੰਗਲ 'ਚ ਬੈਠਾ ਹੈ, ਰਾਤ ਨੂੰ ਮਾਰ ਕਰਦਾ ਹੈ। ਸ਼ੇਰ ਵੀ, ਚਿੱਤਾ ਵੀ, ਤੇਂਦੂਆ ਵੀ ਤੇ ਜੰਗਲੀ ਸੂਰ ਵੀ ਤੇ ਬਾਕੀ ਗਿੱਦੜ ਵੀ, ਪਾੜਾ ਵੀ, ਮਿਰਗ ਵੀ, ਸਾਰੀ ਚੀਜ਼ ਇਸ ਜੰਗਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਅਸੀਂ ਜੰਗਲ ਦੇ ਵਿੱਚ ਖੜੇ ਆ। ਤੁਹਾਨੂੰ ਪਰਾਂ ਵੀ ਕੈਮਰਾ ਮਾਰ ਕੇ ਦਿਖਾਵਾਂਗੇ।
ਦਿਖਾਤਾ।
ਬਾਈ ਜੀ ਨੇ ਡਰਾਵੇ ਵਾਸਤੇ ਆਪਦੀ ਦੇਸੀ ਬੰਦੂਕ ਰੱਖੀ ਹੈ ਰਾਤ ਨੂੰ ਖੜਕਾ ਦੜਕਾ ਕਰਨ ਵਾਸਤੇ। ਕੜਾਕ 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 ਕਰਦਾ ਬਾਈ, ਤੇ ਬਾਈ ਤੇ ਫਿਰ ਜਾਨਵਰ ਡਰ ਕੇ ਵਗ ਜਾਂਦੇ ਨੇ। ਤੇ ਮੇਰੇ ਵਰਗਾ ਕੋਈ ਚੋਰ ਵੀ ਨਹੀਂ ਨੇੜੇ ਲੱਗਦਾ ਬਾਈ ਦੇ ਫਾਰਮ ਦੇ, ਵੀ ਬਾਈ ਜੀ ਕਿਤੇ ਮੇਰੇ ਕਾਲਜੇ ਦੇ ਵਿੱਚ ਦੀ ਬੰਦੂਕ ਨਾ ਕੱਢ ਦੇ, ਕੜਾਕ ਕੜਾਕ ਕਿਤੇ ਬਾਈ ਜੀ ਐਂ ਕਰਦੇ, ਤੇ ਬਾਈ ਜੀ ਤੋਂ ਸਾਰੇ ਡਰਦੇ ਆ ਅਸੀਂ, ਕਿਉਂਕਿ ਜੰਗਲ 'ਚ ਸੱਚਾ ਡਰ ਹੈ ਬਾਈ ਨੂੰ ਵੀ ਕਿਤੇ ਚਾਰ ਲੰਗਾੜੇ ਮੈਨੂੰ ਆ ਕੇ ਚਿੰਬੜ ਜਾਣ, ਮੈਨੂੰ ਸ਼ੇਰੇ ਨਾ ਆ ਕੇ ਖਾ ਜੇ, ਬਘਿਆੜ ਨਾ ਆ ਕੇ ਬੱਕਰੀਆਂ ਨੂੰ ਖਾ ਜੇ।
ਠੀਕ। ਬਸ।
ਬਾਈ ਆਪਦੀ ਜਗ੍ਹਾ ਤੇ ਸੱਚਾ ਹੈ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਅਗਰ ਚੰਗੀ ਲੱਗੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਈ ਦਵਿੰਦਰ ਜੀ ਨੂੰ, ਜਿਨ੍ਹਾਂ ਨੇ ਸੇਲ ਪ੍ਰੋਸੈਸ ਵਾਸਤੇ ਬੱਕਰੀਆਂ ਲੈਣੀਆਂ ਨੇ, ਤੇ ਬਾਈ ਦਵਿੰਦਰ ਜੀ ਨੂੰ ਅਸੀਂ ਤੁਹਾਡਾ ਨੰਬਰ ਦੇਵਾਂਗੇ ਬਾਈ ਦਾ ਲੈ ਕੇ। ਬਾਈ ਨੂੰ ਤੁਸੀਂ ਫੋਨ ਕਰੋ। ਹਿਮਾਚਲ ਦੇ ਵਿੱਚ ਇਹਨਾਂ ਦਾ ਪਿੰਡ ਵੀ, ਨੰਬਰ ਵੀ ਹੁਣ ਅਸੀਂ ਫੋਟੋ ਦੇ ਅੱਗੇ ਲਾਵਾਂਗੇ। ਆਜੋ ਜੀ, ਦੋ ਬੱਕਰੀਆਂ ਫੜ ਕੇ ਫੋਟੋ ਖਿਚਾਓ।
ਸਤਿ ਸ਼੍ਰੀ ਅਕਾਲ।
ਕਿਉਂ ਜੀ, ਚੰਗਾ ਕੰਮ ਲੱਗਿਆ ਤੁਹਾਨੂੰ ਇਹ?
ਹਾਂਜੀ।
ਕਿੰਨੇ ਕੁ ਟਾਈਮ ਤੋਂ ਸ਼ੌਂਕ ਜਾਗਿਆ?
ਇਹ 7-8 ਮਹੀਨੇ ਹੋ ਗਏ।
7-8।
ਹਾਂਜੀ।
ਬਾਈ ਜੀ ਦੇ ਨਾਲ ਤੁਹਾਨੂੰ ਵੀ ਸ਼ੌਂਕ ਹੋ ਗਿਆ।
ਹਾਂਜੀ।
ਕੋਈ ਇਹ ਚੰਗੀਆਂ ਚੀਜ਼ਾਂ ਨੇ ਜਾਂ ਮਾੜੀਆਂ ਨੇ?
ਚੰਗੀਆਂ ਨੇ।
ਚੰਗੀਆਂ ਨੇ।
ਹਾਂਜੀ।
ਕੋਈ ਆਮਦਨ ਦੇ ਸਿਰੇ ਹੈ?
ਹਾਂਜੀ।
ਚੰਗਾ ਕੰਮ ਲੱਗਿਆ ਤੁਹਾਨੂੰ?
ਹਾਂਜੀ।
ਲੋਕ ਐ ਤਾਂ ਨਹੀਂ ਕਹਿੰਦੇ ਵੀ ਇਹ ਕੀ ਕਰਦੇ ਹੋ ਤੁਸੀਂ?
ਨਹੀਂ ਬਾਈ, ਕੋਈ ਗੁਆਂਢੀ ਅਗਲਾ ਕਹਿੰਦਾ ਮਾੜਾ ਕੰਮ ਹੈ, ਮਾੜਾ ਤਾਂ ਨਹੀਂ?
ਨਹੀਂ, ਚੰਗਾ ਹੈ।
ਚੰਗਾ। ਬਾੜਾ ਬੂੜਾ ਤੁਸੀਂ ਸੰਭਰਦੇ ਹੋ?
ਹਾਂਜੀ।
ਵਾਹ ਜੀ ਵਾਹ। ਕੋਈ ਇਹਨਾਂ ਦੀ ਨਫ਼ਰਤ ਨਹੀਂ ਆਉਂਦੀ ਤੁਹਾਨੂੰ?
ਨਹੀਂ।
ਹਾਂ, ਆਪਦੇ ਧਨ ਦੀ ਕੀ ਨਫ਼ਰਤ ਆਉਂਦੀ ਹੈ। ਰਵਿੰਦਰ ਜੀ ਆਪਣੇ ਘਰ ਵਾਲੇ ਨੇ?
ਹਾਂਜੀ, ਹਾਂਜੀ।
ਵਾਹ ਜੀ ਵਾਹ, ਧੰਨਵਾਦ, ਜੋੜੀ ਜਿਉਂਦੀ ਰਹੇ। ਬਹੁਤ ਵਧੀਆ ਵਿਚਾਰੇ ਇਹਨਾਂ ਦੀ ਮਿਹਨਤ ਕਰ ਰਹੇ ਨੇ ਤੇ ਬੱਕਰੀਆਂ ਚੰਗਾ ਸ਼ੌਂਕ ਹੈ ਇਹਨਾਂ ਨੂੰ ਦੋਵਾਂ ਨੂੰ, ਦੋਏ ਮਿਹਨਤ ਕਰ ਰਹੇ ਨੇ। ਇਹਨਾਂ ਦੇ ਬੱਚੇ ਬਾਹਰ ਪੜ੍ਹਦੇ ਨੇ ਤੇ ਬਹੁਤ ਵਧੀਆ ਤਕੜਾ ਕੰਮ ਹੈ, ਫਾਰਮ ਬਣਾਇਆ ਹੋਇਆ। ਤੇ ਆ ਵਿਚਾਰੀ ਲੜਕੀ ਦੇ ਨਾਲ ਬਰੋਬਰ ਮੋਢੇ ਦੇ ਨਾਲ ਮੋਢਾ ਲਾ ਕੇ ਇਹਨਾਂ ਬੱਕਰੀਆਂ ਦੀ ਸੰਭਾਈ ਕਰਦੀ ਹੈ, ਬੱਚੇ ਚੁਗਾਉਂਦੀ ਹੈ, ਸੁਬਾਹ ਸ਼ਾਮ ਇਹਨਾਂ ਨੂੰ ਖਾਦ ਖੁਰਾਕ ਪਾਉਂਦੀ ਹੈ ਤੇ ਬਾੜਾ ਵੀ ਸੰਭਰਦੀ ਹੈ। ਤੇ ਵੇਲੇ ਕੁਵੇਲੇ ਬਾਈ ਰਵਿੰਦਰ ਪਾਸੇ ਆਸੇ ਵਗ ਜੇ ਤਾਂ ਇਹਨਾਂ ਨੂੰ ਆਪ ਆ ਕੇ ਨੀਰਾ ਚਾਰਾ ਪਾਉਂਦੀ ਹੈ। ਬਹੁਤ ਬਹੁਤ ਧੰਨਵਾਦ ਮੇਰੀ ਭੈਣ ਦੇ, ਜਿਹੜੀ ਨੇ ਇੰਨੀ ਖੇਚਲਾ ਕਰਦੀ ਹੈ। ਹਰ ਕੋਈ ਜਨਾਨੀ ਇੰਨੀ ਖੇਚਲਾ ਨਹੀਂ ਕਰਦੀ ਤੇ ਜਨਾਨੀਆਂ ਲੜਨ ਲੱਗ ਜਾਂਦੀਆਂ ਨੇ ਵੀ ਵੇਚ ਦੇ, ਕਿੱਥੇ ਸਿਆਪਾ ਛੇੜ ਲਿਆ ਜਾਨ ਨੂੰ। ਤੇ ਇਹ ਭੈਣ ਕਹਿੰਦੀ ਹੈ ਬਹੁਤ ਚੰਗਾ ਕੰਮ ਹੈ, ਬਹੁਤ ਸਾਨੂੰ ਆਮਦਨ ਹੈ। ਤੇ ਹੋਰ ਭੈਣਾਂ ਨੂੰ ਵੀ ਕਹਿੰਦੀ ਹੈ ਵੀ ਤੁਸੀਂ ਬੱਕਰੀਆਂ ਪਾਲੋ, ਦਬਾ ਦਬ ਆਪਦੇ ਘਰ ਦਾ ਲਾਭ ਉਠਾਓ, ਵੀ ਇਹ ਚੀਜ਼ ਚੰਗੀ ਹੈ। ਜੋ ਅਮੀਰ ਲੋਕ ਪਾਲਦੇ ਨੇ ਬੱਕਰੀਆਂ, ਤਕੜੇ ਅਫਸਰ ਬੱਕਰੀਆਂ ਪਾਲਣ ਲੱਗੇ ਤੇ ਉਹਨਾਂ ਨੂੰ ਨਫ਼ਰਤ ਨਹੀਂ ਆਈ, ਤਾਂ ਆਪਾਂ ਗਰੀਬ ਵੀ ਕੀ ਕਰ ਸਕਦੇ ਹਾਂ? ਗਰੀਬ ਦੀ ਰੋਟੀ ਹੈ, ਰਿਜ਼ਕ ਹੈ ਇਹ। ਵੀ ਗਰੀਬਾਂ ਨੂੰ ਵੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਦੋ ਦੋ ਬੱਕਰੀਆਂ, ਦੋ ਦੋ ਛੇਲੇ ਸਭ ਪਾਲੋ। ਆ ਭੈਣ ਜੀ, ਬੋਲਿਓ ਮਾੜਾ ਜਿਹਾ। ਠੀਕ ਹੈ ਕੰਮ ਇਹ?
ਹਾਂਜੀ।
ਠੀਕ।
ਵੀ ਤੁਸੀਂ ਕਹਿਣਾ ਚਾਹੁੰਦੇ ਹੋ ਆਪਣੀਆਂ ਭੈਣਾਂ ਨੂੰ ਵੀ ਸਭ ਬੱਕਰੀ ਪਾਲੋ।
ਹਾਂ।
ਹੱਸੋ ਨਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਮੇਰੀ ਭੈਣ ਦੇ, ਸਤਿ ਸ੍ਰੀ ਅਕਾਲ ਜੀ।
ਨਮਸਤੇ, ਰਾਮ ਰਾਮ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੂਣ ਵਾਲੀ ਬੱਕਰੀ ਆ, ਕਹਿੰਦੇ ਹੁਣੀ ਮਹੀਨੇ ਨੂੰ। ਤੁਰਦੀ ਫਿਰਦੀ, ਤੁਰਦੀ ਫਿਰਦੀ। ਪਰੇ ਨੂੰ, ਪਰੇ ਨੂੰ ਜਾਣ। ਚੱਲ, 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 ਚੱਲ। ਚੱਲ। ਹੁਣ ਤੇਜ਼ ਮਾਰ।